ਆਹ ਕਿਵੇਂ ਵਿਹਲਾ ਜਿਹਾ ਰੱਖੀ ਬੈਠੇ ਹੋ ਜੀ, ਇਹਦੇ ਵਿੱਚ ਕੀ ਬੀਜਤਾ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਪਹਿਲਾਂ ਵੀ ਮੈਂ ਦੱਸਿਆ ਸੀਗਾ ਜੀ, ਆਪਾਂ ਇੱਕ ਥੋੜਾ ਜਿਹਾ ਇੱਥੇ ਮੱਖਣ ਘਾਹ ਬੀਜਣ ਦੀ ਕੋਸ਼ਿਸ਼ ਕਰੀ ਸੀ, ਉਹ ਪਹਿਲਾਂ ਹੋਇਆ ਨਹੀਂ।
ਅੱਛਾ।
ਫਿਰ ਮੈਂ ਹੁਣ ਆਹ ਝੋਨਾ ਵੱਢਿਆ ਜਾਊਗਾ, ਇਹ ਛੱਬੀ ਝੋਨਾ ਸੀ ਆਪਣਾ ਮੱਕੀ ਵਾਲੇ ਥਾਂ ਤੇ, ਇੱਥੇ ਲਾਵਾਂਗੇ ਮੱਖਣ ਘਾਹ। ਮੱਖਣ ਘਾਹ ਤੇ ਕਹਿੰਦੇ ਆ ਸਰਕਾਰ ਨੇ ਬੈਨ ਲਾਤੀ, ਬੈਨ ਕੁਛ ਨਹੀਂ, ਉਹ ਇੱਕ ਸੰਧੀ ਹੁੰਦੀ ਹੁੰਦੀ ਆ ਆਸਟ੍ਰੇਲੀਆ ਨਾਲ ਆਪਣੇ ਦੇਸ਼ ਦੀ, ਜਿੱਥੋਂ ਤੱਕ ਮੈਂ ਥੋੜਾ ਸਟੱਡੀ ਕਰਿਆ ਜਾਂ ਵਿਚਾਰ ਕੋਈ ਹੋਈ ਹੈ ਵੀ ਉਹਨਾਂ ਨੇ ਕੀ ਕਰਤਾ, ਇੰਟਰਨੈਸ਼ਨਲ ਲੈਵਲ ਦੇ ਸ਼ਿਪਾਂ ਵਗੈਰਾ ਦੇ ਵਿੱਚ ਹੋਰ ਵੀ ਸਮਾਨ ਬਹੁਤ ਆਉਂਦਾ ਹੁੰਦਾ, ਉਹ ਨਹੀਂ ਆਇਆ। ਆਪਣਾ ਮੱਖਣ ਘਾਹ ਦਾ ਪੰਜਾਬੀ ਚ ਕਹਿ ਲਈਏ ਪਿਛਲੇ ਸਾਲ ਵੀ ਨਹੀਂ ਆਇਆ। ਆਪਣੇ ਤਾਂ ਤਿਆਰ ਹੀ ਨਹੀਂ ਹੁੰਦਾ ਹੁੰਦਾ ਲੋਕ ਬਾਹਰੋਂ ਇੰਪੋਰਟ ਹੁੰਦਾ ਜੀ ਇਹ।
ਅੱਛਾ, ਇਹ ਬਾਹਰੋਂ ਆਉਂਦਾ ਜੀ? ਹੂੰ।
ਤੇ ਬਾਹਰੋਂ ਆਪਣੇ ਵਾਲੇ ਕੀ ਕਰਦੇ ਆ, ਕਈ ਵਾਰ ਆਪਣੇ ਤਿਆਰ ਕਰਕੇ ਜਿਹਨੇ ਬੀਜਿਆ ਉਹ ਕਾਮਯਾਬ ਵੀ ਆ, ਹੋਇਆ ਵੀ ਹੈ, ਪਰ ਇਹ ਵੀ ਜਿਵੇਂ ਕਹਿ ਦਈਏ ਵੀ ਬਾਹਰੋਂ ਇੰਪੋਰਟ ਹੁੰਦਾ ਆਸਟ੍ਰੇਲੀਆ ਦੇ ਵਿੱਚੋਂ, ਕੋਈ ਸੰਧੀ ਵਗੈਰਾ ਦੇ ਵਿੱਚ ਕੋਈ ਨਾ ਕੋਈ ਫਰਕ ਰਹਿ ਗਿਆ, ਹੋਰ ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹ 'ਤੇ ਬੈਨ ਲੱਗਿਆ ਜਾਂ ਇਹ ਆਏ ਆ ਜੇ ਆ ਉਹ ਆ, ਵਿੱਚ ਅਫਵਾਹਾਂ ਫੈਲਾਈ ਜਾਂਦੇ ਕਿ ਯੂਨੀਵਰਸਿਟੀ ਵਾਲਿਆਂ ਨੇ ਕਰਤਾ ਜੇ ਉਹ, ਇਹ ਕੁਛ ਨਹੀਂ ਹੈ।
ਹੂੰ।
ਉਹ ਰਾਈ ਘਾਹ ਤੇ ਮੱਖਣ ਘਾਹ ਦੇ ਵਿੱਚ ਥੋੜਾ ਬਹੁਤਾ ਅੰਤਰ ਹੈ, ਉਹਦਾ ਵੀ ਮਿਲ ਰਿਹਾ। ਅੱਜ ਵੀ ਮੈਂ ਹੁਣ ਦੁਬਾਰਾ ਵੀ ਲਿਆ ਕੇ ਦੁਬਾਰਾ ਬੀਜ ਰਿਹਾ, ਜਿਹੜਾ ਹੁਣ ਟੈਂਪਰੇਚਰ ਹੈ ਇਹਦੇ ਵਿੱਚ ਉੱਗ ਵੀ ਰਿਹਾ। ਬਸ ਇਹ ਆ ਵੀ ਜਿੱਥੇ ਆਪਾਂ ਪਹਿਲਾਂ ਕਿਲੋ ਪਾਉਣਾ ਸੀ, ਹੁਣ ਡੇਢ ਕਿਲੋ ਪਾ ਦਿਓ।
ਹੁਣ ਮਿਲ ਰਿਹਾ ਜੀ ਵੀ?
ਮਿਲ ਰਿਹਾ ਜੀ, ਪਰ ਦੁੱਖ ਦੀ ਗੱਲ ਇਹ ਹੈ ਵੀ ਜਿਹੜੇ ਦਾ ਵੀ ਚਾਰ ਸੌ ਰੁਪਏ ਸਾਢੇ ਤਿੰਨ ਸੌ ਰੁਪਏ ਰੇਟ ਸੀ, ਉਹਨੂੰ ਅੱਠ ਸੌ ਰੁਪਏ ਮਿਲ ਰਿਹਾ। ਕੰਪਨੀਆਂ ਦੀ ਸਿਆਸਤ ਹੈ ਜਾਂ ਇਹਦੇ ਵਿੱਚ ਕੋਈ ਨਾ ਕੋਈ ਵਾਕਈ ਪਿੱਛੇ ਤੋਂ ਰੁਕਾਵਟ ਆਈ ਹੈ, ਪੈਕਿੰਗ ਦੁਬਾਰਾ ਕਰੀ ਹੈ, ਉਹ ਹੁਣ ਅੱਗੇ ਤੋਂ ਪਤਾ ਲੱਗੂਗਾ। ਵੀ ਹਜੇ ਤੱਕ ਰਲੀ ਮਿਲੀ ਜੀ ਗੱਲ ਇਹ ਆ ਵੀ ਤੁਸੀਂ ਕੀ ਕਰੋ, ਜਿੱਥੋਂ ਤੱਕ ਮੇਰਾ ਆਈਡੀਆ, ਰਿਸਕ ਨਾ ਲਓ। ਜਿਹਨੇ ਪਹਿਲਾਂ ਮੱਖਣ ਘਾਹ ਬੀਜ ਕੇ ਆਪਦੇ ਪੰਜ ਪੰਜ ਦੋ ਦੋ ਕਿੱਲੇ ਜਾਂ ਕਨਾਲਾਂ ਵਿਹਲੀਆਂ ਕਰ ਰੱਖੀਆਂ, ਆ ਜਾਓ ਆ ਜਾਓ ਬਾਬਾ ਕੋਈ ਨਹੀਂ, ਤੇ ਉਹ ਵਿਹਲੀਆਂ ਰੱਖੀਆਂ ਹੋਈਆਂ, ਤੁਸੀਂ ਇਹਦੇ ਵਿੱਚ ਜਿਹੜੀ ਬਰਸੀਮ ਹੈ ਲਗਭਗ ਕਿਲੋ ਤੋਂ ਡੇਢ ਕਿਲੋ ਕਨਾਲ ਦੀ, ਉਹ ਜ਼ਰੂਰ ਖੰਡਾ ਦਿਓ, ਕਿਉਂਕਿ ਵੱਧ ਤੋਂ ਵੱਧ ਕੀ ਹੋ ਜਾਂਦਾ ਉਹਦੇ ਵਿੱਚ ਥੋੜਾ ਮੋਇਸਚਰ ਜ਼ਿਆਦਾ ਹੁੰਦਾ, ਕੁਆਲਿਟੀ ਤਾਂ ਉਹ ਨਹੀਂ ਬਣਦੀ, ਪਰ ਫਿਰ ਵੀ ਆਪਾਂ ਜਮਾ ਨਾਲੋਂ ਨਹੀਂ ਰਹਿੰਦੇ ਵੀ ਉਹ ਬੀਜ ਕੇ ਵਿੱਚ ਮਿਕਸ ਕਰ ਦਿਓ ਤੇ ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਇਹ ਆਪਣਾ ਸਰਦੀਆਂ ਦੇ ਹਰੇ ਚਾਰੇ ਆ ਇਹ ਬੀਜ ਸਕਦੇ।
ਹੁਣ ਬਜਾਂਦ ਸ਼ੁਰੂ ਹੀ ਹੈ ਜੀ ਇਹਨਾਂ ਦੀ?
ਬਜਾਂਤ ਤਾਂ ਜੀ ਇਹਦੀ ਦਸ ਅਕਤੂਬਰ ਤੋਂ ਸ਼ੁਰੂ ਹੈ, ਦਸ ਅਕਤੂਬਰ ਤੋਂ ਲੈ ਕੇ ਲਗਭਗ ਦਸ ਨਵੰਬਰ ਦੇ ਵਿੱਚ ਜਿਹੜੀ ਬਜਾਂਦ ਹੋ ਜੇ ਉਹ ਬੈਟਰ ਹੁੰਦੀ ਆ, ਉਹ ਸੱਤ ਅੱਠ ਕਟਾਈਆਂ ਦਿੰਦਾ ਸੀ ਮੱਖਣ ਘਾਹ, ਪਰ ਇਸ ਵਾਰ ਤਾਂ ਹੁਣ ਦਸ ਨਵੰਬਰ ਕਿਹੜਾ ਪੰਦਰਾਂ ਨਵੰਬਰ ਵੀ ਹੋ ਚੱਲਿਆ ਪਿਆ ਜੀ, ਥੋੜਾ ਬਹੁਤਾ ਮੌਸਮ ਦਾ ਵੀ ਹੈਗਾ।
ਹੂੰ। ਲੇਟ ਹੋ ਗਿਆ। ਇਹ ਮੌਸਮ ਦਾ ਵੀ ਇੰਪੈਕਟ ਪਿਆ ਹੋਊ ਜੀ? ਹੂੰ।
ਆਪਾਂ ਨਿਰਾ ਪੂਰਾ ਸਰਕਾਰਾਂ ਨੂੰ ਵੀ ਨਹੀਂ ਕਹਿ ਸਕਦੇ, ਪਰ ਆਪਾਂ ਇੱਥੇ ਕੀ ਕਰਨਾ ਹੁੰਦਾ, ਦੇਖੋ ਖਿਡਾਰੀ ਤੇ ਮਦਾਰੀ ਦੇ ਵਿੱਚ ਫਰਕ ਇਹੀ ਹੁੰਦਾ ਵੀ ਖਿਡਾਰੀ ਤਾਂ ਉਹ ਹੁੰਦਾ ਜਿਹੜਾ ਆਪਾਂ ਗੇਮ ਨੂੰ ਘੁਮਾ ਜੇ, ਦੇਖ ਕੇ ਆਪਾਂ ਕਿਵੇਂ ਉਹਨੂੰ ਕਿਵੇਂ ਹੇਠ ਉੱਤਾ ਕਰਕੇ ਆਪਦਾ ਬਚਤ ਕਰ ਜੇ।
ਹੂੰ। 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 ਹੂੰ।
ਮਦਾਰੀ ਨੂੰ ਜਿਵੇਂ ਮਦਾਰੀ ਉਹ ਨਚਾਉਂਦਾ ਤਾਂ ਉਵੇਂ ਉਹ ਨੱਚੀ ਜਾਂਦਾ।
ਹੂੰ।
ਹੁਣ ਸਰ ਉਹ ਉਹਨਾਂ ਨੂੰ ਦੋਸ਼ ਦੇਈ ਜਾਓ ਜੇ ਉਹ ਆਪਦਾ ਵਾਹਣ ਵਿਹਲਾ ਰੱਖ ਲਓ, ਗਾਈਆਂ ਭੁੱਖੀਆਂ ਮੰਨ ਲਓ, ਇਹ ਕੋਈ ਤੁਕ ਨਹੀਂ ਹੈਗੀ।
ਹੂੰ।
ਇਸ ਤਰੀਕੇ ਨਾਲ ਤੁਸੀਂ ਮਿਕਸ ਕਰਕੇ ਜਿਹੜਾ ਹਰੇ ਚਾਰੇ ਇਹ ਬੀਜ ਸਕਦੇ।
ਠੀਕ ਹੈ। ਤੇ ਸਾਈਲੇਜ ਦਾ ਫਿਰ ਕੀ ਚੱਲਦਾ ਹੈ, ਕੀ ਮਤਲਬ ਤੁਸੀਂ ਚੈਕਿੰਗ ਵਗੈਰਾ ਕਰਾਉਂਦੇ ਰਹਿੰਦੇ ਹੋ ਉਹਦੀ?
ਹਾਂਜੀ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਰਾ ਦੱਸਾਂਗੇ।
ਹੂੰ।
ਰਿਪੋਰਟ ਮੇਰੀ ਆ ਜਾਊ ਅਗਲੇ ਹਫ਼ਤੇ ਤੱਕ। ਸਾਈਲੇਜ ਵਿੱਚ ਡਰਾਈ ਮੈਟਰ ਕੀ ਹੁੰਦਾ, ਪ੍ਰੋਟੀਨ ਕੀ ਹੁੰਦਾ, ਐਸ਼ ਵਗੈਰਾ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਚੈੱਕ ਕਰਨੀਆਂ ਹੁੰਦੀਆਂ, ਕਿਵੇਂ ਉਹ ਹੁੰਦਾ, ਦੇਸੀ ਤਰੀਕਾ ਕੀ ਹੈ ਤੇ ਪ੍ਰੋਪਰ ਆਪਾਂ ਤਰੀਕੇ ਨਾਲ ਆਪਾਂ ਕਿਹੜੀ ਕਰ ਸਕਦੇ।
ਠੀਕ ਹੈ ਜੀ। ਹੂੰ। ਉਹ 'ਤੇ ਗੱਲਬਾਤ ਕਰ।
ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।